ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਤੁਹਾਨੂੰ ਦਿਖਾਉਣਾ ਗੀ JNV Solan, ਜਿੱਥੇ ਤੁਸੀਂ ਦੇਖੋ ਕਿੰਨਾ ਘੈਂਟ ਵਿਖਾਇਆ ਹੋਇਆ ਇਹਨਾਂ ਦਾ, ਸਾਰੀ ਹਿਮਾਚਲ ਦਾ ਸਾਰਾ ਦ੍ਰਿਸ਼ ਇਹਨਾਂ ਸੀਨਰੀਆਂ ਦੇ ਵਿੱਚ ਵਿਖਾਇਆ ਹੋਇਆ। ਕਿਵੇਂ ਧੁੱਪ ਨਿਕਲਦੀ ਆ ਤਾਂ ਉਹ ਸੂਰਜ ਚਮਕਦਾ, ਤੇ ਆਹ ਘਰ ਵਿਖਾਇਆ ਪਿਆ, ਤੇ ਆਹ ਝਰਨੇ ਵਗੈਰਾ ਆ ਗਏ ਨਾ, ਤੇ ਆਹ ਪਿੰਡ ਆ ਗਏ ਹਿਮਾਚਲ ਦੀ। ਤੇ ਜਦੋਂ ਸੂਰਜ ਨਿਕਲਦਾ ਤਾਂ ਕਿੰਨਾ ਘੈਂਟ ਗਰੀਨਰੀ ਬਣਦੀ ਆ। ਆਹ ਦੇਖੋ ਤੁਸੀਂ, ਸਾਰਾ ਕਲਚਰ ਵਿਖਾਇਆ ਹੋਇਆ ਸੀਨਰੀਆਂ ਦੇ ਵਿੱਚ ਦਰਸਾਇਆ ਹੋਇਆ। ਤੇ ਬੱਚੇ ਪਹਿਲਾਂ ਮੰਨਦੇ ਨਹੀਂ ਸੀ, ਕਹਿੰਦੇ ਅਸੀਂ ਨਹੀਂ ਜਾਣਾ ਹੈਗਾ ਉੱਥੇ। ਤੇ ਮੈਂ ਕਿਹਾ ਤੁਸੀਂ ਜਾਓ, ਨਜ਼ਾਰੇ ਪੂਰੇ ਲਓਗੇ। 25 ਅਗਸਤ ਅੱਜ, ਕੁਨਹਾਰ ਪਿੰਡ ਹੈ ਸੋਲਨ ਦੇ ਵਿੱਚ।
ਸਾਈਨ ਕਰਨਾ ਜੀ। ਸਰਦਾ ਨਹੀਂ ਗਾ।
ਤੇ ਆਹ ਸਾਰੀ ਸੀਨਰੀ ਵਿਖਾਈ ਵੀ ਇਹਨਾਂ ਦੀ, ਸਾਰਾ ਸੀਨਰੀ ਰਾਹੀਂ ਹਿਮਾਚਲ ਦਰਸਾਇਆ ਹੋਇਆ ਹੈਗਾ। ਤੇ ਧੁੱਪ ਨਿਕਲਦੀ ਹੈ, ਸੂਰਜ ਦੇਖੋ ਤੁਸੀਂ। ਉਸ ਤੋਂ ਬਾਅਦ ਇਹ ਮੰਨ ਨਹੀਂ ਰਹੇ ਸੀ, ਕਹਿੰਦੇ ਜਾਣਾ ਨਹੀਂ ਹੈਗਾ ਅਸੀਂ। ਮੈਂ ਦੇਖੋ, ਆਹ ਵੇਖੋ ਤੁਸੀਂ ਭਰਾਵੋ ਕਿੰਨੀ ਸਫਾਈ ਆ। ਤੇ ਡੌਗੀ ਸੁੱਤਾ ਪਿਆ, ਸਾਹਮਣੇ ਪਹਾੜੀ ਦੇਖੋ ਤੁਸੀਂ, ਮਾਸਟਰ ਦੀ ਫੋਟੋ ਖਿੱਚ ਰਹੇ ਨੇਗੇ। ਦੇਖੋ ਤੁਸੀਂ ਕਿੰਨਾ ਘੈਂਟ ਵਿਊ ਆ ਜੀ, ਸਾਹਮਣੇ ਗਰਾਊਂਡ ਹੈਗਾ। ਤੇ ਬੱਚੇ ਮੰਨ ਨਹੀਂ ਰਹੇ ਸੀਗੇ। ਤੇ ਬਾਹਰਲੇ ਮੁਲਕਾਂ ਦਾ ਸਿਸਟਮ ਹੀ ਆ, ਸਾਹਮਣੇ ਅਕੈਡਮਿਕ ਹੈ। ਇਹ ਹੁਣ ਛੁੱਟੀ ਲੈਣੀ ਆ ਪਾਰਸ ਨੇ, ਕਹਿੰਦਾ ਸਾਈਨ ਕਰਕੇ ਦੇ।
ਹਾਂਜੀ ਸਰ, ਕਾਹਦੇ ਵਾਸਤੇ ਨੇ ਇਹ?
ਸਾਈਨ ਕਰ। ਉਹ ਸਰ ਨੇ ਜਾਣਾ ਹੈਗਾ।
ਜਾਣੇ।
ਉਹ ਸਰ ਨੇ ਜਾਣਾ।